ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਕਿਰਪਾ ਦੇ ਘਰ ਵਿੱਚ ਆਉਂਦੇ ਨੇ। ਸੂਹੀ ਰਾਗ ਦੇ ਅੰਦਰ ਮਹੱਲਾ ਚੌਥਾ, ਚੌਥੇ ਗੁਰਦੇਵ ਆ ਸਾਡੇ ਤੇ ਕਿਰਪਾ ਕਰਦੇ ਨੇ। ਦੇਖ ਸੰਸਾਰ ਦੇ ਅੰਦਰ ਤੂੰ ਵਿਚਰਦਾ ਹੈ ਤੇ ਸੱਜਣਾ ਜਿੰਨੇ ਦੁਨੀਆ ਦੇ ਰੰਗ ਆ ਨਾ, ਸਭ ਬਿਨਸਨਹਾਰੇ ਨੇ, ਨਸ਼ਟ ਹੋ ਜਾਣ ਵਾਲੇ। ਕੁਝ ਰੰਗ ਤੈਨੂੰ ਦਿਖਾਈ ਦਿੰਦੇ, ਕੁਝ ਰੰਗ ਤੇਰੀ ਜ਼ਿੰਦਗੀ ਵਿੱਚ ਆਏ, ਕੁਝ ਰੰਗ ਤੇਰੀ ਜ਼ਿੰਦਗੀ ਤੋਂ ਦੂਰ ਚਲੇ ਗਏ, ਕੁਝ ਬੜੇ ਸੂਹੇ ਹੋਏ, ਗੂੜ੍ਹੇ ਹੋਏ, ਕੁਝ ਫਿੱਕੇ ਪੈ ਗਏ, ਮੱਧਮ ਪੈ ਗਏ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਵੇਂ ਦੁਨੀਆ ਦੇ ਅੰਦਰ ਭਟਕਣਾ, ਉਹ ਭਲਿਆ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿ, ਪ੍ਰਭੂ ਦੇ ਨਾਮ ਤੋਂ ਬਗੈਰ ਹੋਰ ਕੋਈ ਪੱਕਾ ਰੰਗ ਨਹੀਂ ਓ, ਜਿਹੜਾ ਅੰਦਰ ਨੂੰ ਰੰਗ ਦੇਵੇ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਹੇ ਮੇਰੇ ਮਨਾ, ਜੇ ਤੂੰ ਰੰਗ ਲਾਉਣਾ ਹੈ ਤੇ ਵਾਹਿਗੁਰੂ ਦੇ ਨਾਮ ਦਾ ਲਾ। ਰੰਗ ਦੇ ਅਰਥ ਵਿਦਵਾਨ ਸੱਜਣ ਜਿਹੜੇ ਨੇ ਪ੍ਰੇਮ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਵੀ ਇਹ ਬਚਨ ਕਹਿੰਦੇ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਹੁਣ ਕੀ ਬਾਹਰ ਦਾ ਰੰਗ ਲੱਗ ਗਿਆ ਉਹਦੇ ਨਾਲ ਸੂਰਮਾ ਹੈ? ਨਹੀਂ, ਅੰਦਰ ਰੰਗ ਪ੍ਰੇਮ ਉਤਪੰਨ ਹੋਇਆ, ਮੈਂ ਮਰ ਗਈ ਏ ਤੇ ਤੂੰ ਦੇ ਲਈ, ਤੂੰ ਦੇ ਲੇਖੇ ਆਪਣੀ ਜ਼ਿੰਦਗੀ ਲਾ ਦਿੱਤੀ ਏ। ਜਦੋਂ ਉਹਦੀ ਸ਼ਾਨ ਸ਼ੌਕਤ ਦੇ ਖਿਲਾਫ ਕੋਈ ਉਜ਼ਰ ਕਰਦਾ ਹੈ, ਉਸ ਵੇਲੇ ਆਪਣੀ ਜਾਨ ਦੀ ਬਾਜੀ ਲਾ ਦਿੰਦਾ ਹੈ। ਉਹਦੇ ਪ੍ਰੇਮ ਵਿੱਚ ਰਤਾ ਮਤਾ ਹੋਇਆ ਐਸਾ ਸੂਰਬੀਰ ਬਹਾਦਰ। ਇੱਥੇ ਵੀ ਸਤਿਗੁਰੂ ਰਾਮਦਾਸ ਮਹਾਰਾਜ ਦਰਸਾਉਂਦੇ ਨੇ, ਤੂੰ ਸੰਸਾਰ ਦੇ ਰੰਗਾਂ ਦੇ ਮਗਰ ਤੁਰਿਆ ਫਿਰਦਾ ਹੈ, ਉਹ ਅੱਜ ਹੈ, ਕੱਲ੍ਹ ਨੂੰ ਮੱਧਮ ਪੈ ਜਾਣਗੇ, ਫਿੱਕੇ ਪੈ ਜਾਣਗੇ। ਭਲਿਆ ਤੂੰ ਪਰਮਾਤਮਾ ਕੋਲ ਆ, ਆਪਣੇ ਮਨ ਦੇ ਕੱਪੜੇ ਨੂੰ ਔਰ ਜਿਹੜਾ ਵਾਹਿਗੁਰੂ ਦੇ ਨਾਮ ਦਾ ਰੰਗ ਲੱਗ ਜਾਵੇ ਤੇ ਸੱਜਣਾ ਪੱਕੇ ਰੰਗ ਦੇ ਨਾਲ ਜੀਵਨ ਵਿੱਚ ਪਰਪੱਕਤਾ ਆ ਜਾਵੇਗੀ, ਫਿਰ ਰੰਗ ਐਸਾ ਚੜ੍ਹੇਗਾ ਔਰ ਉਹ ਮਾਲਕ ਨਾਲ ਜੁੜ ਜਾਵੇਂਗਾ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ, ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਅਸੀਂ ਸੰਸਾਰ ਦੇ ਅੰਦਰ ਤੱਕਦੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੰਗ ਬੜੇ, ਕੁਝ ਦਿਖਾਈ ਦਿੱਤੇ ਤੇ ਕੁਝ ਨੂੰ ਛੂਹ ਪ੍ਰਾਪਤ ਹੋਈ, ਤੇ ਸੱਜਣੋ ਉਹ ਸਾਰੇ ਦੇ ਸਾਰੇ ਆਹਿਸਤਾ ਆਹਿਸਤਾ ਹੋਂਦ ਵਿੱਚ ਆਏ ਤੇ ਉਹਨਾਂ ਨੇ ਆਪਣੀ ਬਹੁਲਤਾ ਦਿਖਾਈ, ਗੂੜ੍ਹਾਪਨ ਦਿਖਾਇਆ। ਤੇ ਆਹਿਸਤਾ ਆਹਿਸਤਾ ਸਮਾਂ ਬਦਲਿਆ, ਸਮੇਂ ਦੇ ਮੁਤੱਲਕ ਉਹ ਰੰਗ ਗੂੜ੍ਹੇ ਹੁੰਦੇ ਗਏ ਤੇ ਸਮਾਂ ਬਦਲਦਿਆਂ ਬਦਲਦਿਆਂ ਉਹ ਰੰਗ ਵੀ ਮੱਧਮ ਪੈਣ ਲੱਗ ਪਏ, ਫਿੱਕੇ ਪੈਣ ਲੱਗ ਪਏ। ਕੁਝ ਦਾ ਸੰਸਾਰ ਦੇ ਅੰਦਰ ਐਸਾ ਨਿਉ, ਐਸਾ ਪ੍ਰੇਮ ਹੈ ਕਿ ਉਹ ਸੰਸਾਰ ਦੇ ਅੰਦਰ ਸਮੇਂ ਦੇ ਮੁਤੱਲਕ ਬਦਲ ਜਾਂਦੇ। ਕਿਸੇ ਦੇ ਕੋਲ ਚੰਗਾ ਪੈਸਾ ਆ ਗਿਆ, ਚੰਗਾ ਧਨ ਆ ਗਿਆ, ਉੱਚਾ ਮਰਤਬਾ ਆ ਗਿਆ, ਫਿਰ ਸਾਡਾ ਉਹਦੇ ਨਾਲ ਬੜਾ ਪ੍ਰੇਮ ਹੈ। ਤੇ ਜੇ ਕਿਤੇ ਰੱਬ ਦਾ ਔਰ ਖਿਆਲਾਤ ਹੋਵੇ ਬਈ ਹੁਣ ਇਹ ਚੰਗੇ ਕਰਮ ਨਹੀਂ ਕਰਦਾ, ਉਹਦੇ ਜੀਵਨ ਵਿੱਚ ਬਦਲਾਓ ਕਰ ਦੇਵੇ, ਉਹਦੇ ਕੋਲੋਂ ਸਭ ਕੁਝ ਜਾਣ ਲੱਗ ਪਏ। ਜਿਹੜੇ ਕਹਿੰਦੇ ਸਨ ਤੇਰੇ ਨਾਲ ਮੇਰਾ ਬੜਾ ਪ੍ਰੇਮ ਹੈ, ਤੇਰੇ ਲਈ ਮੈਂ ਜਾਨ ਵੀ ਦੇ ਸਕਦਾ ਹਾਂ, ਉਹੀ ਆਹਿਸਤਾ ਆਹਿਸਤਾ ਪੈਰ ਪਿੱਛੇ ਨੂੰ ਖਿੱਚਣ ਲੱਗ ਜਾਂਦੇ, ਮੱਧਮ ਪੈਣ ਲੱਗ ਜਾਂਦੇ। ਜਿੰਨੇ ਫੁੱਲਾਂ ਤੇ ਖੇੜਾ ਆਉਂਦਾ ਏ, ਉਹ ਵੀ ਰੁੱਤ ਦੇ ਮੁਤੱਲਕ, ਸਮੇਂ ਦੇ ਮੁਤੱਲਕ ਆਹਿਸਤਾ ਆਹਿਸਤਾ ਉਹ ਖੜਾਵਟ ਵਿੱਚ ਆਉਂਦੇ, ਆਪਣਾ ਰੂਪ ਰੰਗ ਸੰਸਾਰ ਨੂੰ ਦਿਖਾਉਂਦੇ ਤੇ ਸਮੇਂ ਦੇ ਅਨੁਸਾਰ ਔਰ ਆਹਿਸਤਾ ਆਹਿਸਤਾ ਉਹ ਮੱਧਮ ਪੈਂਦੇ ਜਾਂਦੇ, ਬਿਖਰ ਜਾਂਦੇ, ਨਸ਼ਟ ਹੋ ਜਾਂਦੇ। ਮਹਾਰਾਜ ਕਹਿੰਦੇ, ਓ ਭਲਿਆ, ਤੂੰ ਪ੍ਰਭੂ ਦੇ ਨਾਮ ਨੂੰ ਅਰਾਧ। ਹਰ ਨਾਮਾ, ਹਰੀ ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ, ਪਰਮ ਈਸ਼ਵਰ ਦਾ ਨਾਮ, ਜਿਹਨੂੰ ਸਾਹਿਬ ਕਹਿੰਦੇ ਨੇ। ਔਰ ਜਪ ਮਨ ਮੇਰੇ ਸਤਨਾਮ, ਸਦਾ ਸਤਨਾਮ, ਜਪ ਮਨ ਸਤਨਾਮ, ਸਦਾ ਸਤਨਾਮ। ਉਹਨੂੰ ਜਪ, ਉਹਦੇ ਨਾਮ ਨੂੰ ਅਰਾਧ। ਔਰ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਸੰਸਾਰ ਵਿੱਚ ਆਏ, ਨਾਮ ਤੋਂ ਬਗੈਰ ਤੇਰੀ ਗਤ ਨਹੀਂ ਹੋਣੀ। ਹਰੀ ਪਰਮਾਤਮਾ ਨੇ ਤਾਂ ਤੇਰੀ ਗਤ ਕਰਨੀ ਆ, ਤਾਂ ਤੇਰੀ ਬਾਂਹ ਪਕੜਨੀ ਆ, ਅਗਰ ਤੇਰੇ ਪੱਲੇ ਨਾਮ ਹੈ। ਨਾਮ ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਫਿਰ ਪੱਲੇ ਕੁਝ ਨਹੀਂ ਉਹ ਪੈਣਾ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਤ ਕਛ ਬਿਘਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭੂ ਦਾ ਸਿਮਰਨ ਕਰ, ਉਹ ਵਾਹਿਗੁਰੂ ਦਾ ਨਾਮ ਜਪ ਤੇ ਹਿਰਦੇ ਦੇ ਵਿੱਚ ਸਾਰੀਆਂ ਦਾਤਾਂ ਮਿਲਣਗੀਆਂ। ਹਰੀ ਪਰਮਾਤਮਾ ਦਾ ਰੰਗ। ਔਰ ਅਸੀਂ ਜਦੋਂ ਸੰਸਾਰੀ ਵਿੱਦਿਆ ਪੜ੍ਹਦੇ ਨਾ, ਉਹਦੇ ਵਿੱਚ ਙੰਙਾ, ਯਈਆਂ ਔਰ ਇਹ ਕਈ ਅੱਖਰ ਖਾਲੀ ਕਹੇ ਜਾਂਦੇ, ਮਤਲਬ ਉਹਨਾਂ ਦਾ ਕੁਝ ਨਹੀਂ, ਉਹ ਲੇਖਣੀ ਸੰਸਾਰ ਦੇ ਵਿੱਚ ਨਹੀਂ ਆਉਂਦੇ। ਪਰ ਸਤਿਗੁਰੂ ਨੇ, ਅਸੀਂ ਸਾਰੇ ਉਹਨਾਂ ਨੂੰ 35 ਅੱਖਰ ਕਹਿੰਦੇ ਆ ਨਾ ਕਿ 35 ਅੱਖਰੀ, ਤੇ ਸੰਸਾਰੀ ਪੰਜਾਬੀ ਦੇ ਵਿੱਚ 35 ਅੱਖਰ ਲਿਖਣੀ ਵਿੱਚ ਨਹੀਂ ਆਉਂਦੇ। ਕੁਝ ਵੀ ਲਿਖਣ ਲੱਗੇ, ਕੁਝ ਗੁਰਮੁਖ ਨੇ ਗੁਰਸਿੱਖ ਪਿਆਰੇ, ਜਦੋਂ ਲਿਖਦੇ ਉਹਨਾਂ ਨੂੰ ਵਰਤਦੇ। ਕਿਉਂ? ਕਿਉਂ ਮੇਰੇ ਸਤਿਗੁਰੂ ਨੇ 35 ਦੇ 35 ਹੀ ਬਾਣੀ ਅੰਦਰ ਔਰ ਵਰਤੇ ਹੋਏ ਨੇ, ਇਹਨਾਂ ਨੂੰ ਸਤਿਕਾਰਿਆ, ਇਹਨਾਂ ਨੂੰ ਜਗ੍ਹਾ ਦਿੱਤੀ ਹੋਈ ਆ। ਤੇ ਹੁਣ ਸਾਰਿਆਂ ਬਾਰੇ ਸਾਨੂੰ ਪਤਾ, ਔਰ ਨਾ ਤਾਂ ਸਾਨੂੰ ਙੰਙੇ ਬਾਰੇ ਪਤਾ, ਨਾ ਯਈਏ ਬਾਰੇ ਪਤਾ, ਉਹਦੀਆਂ ਮਾਤਰਾਵਾਂ ਦਾ ਤਾਂ ਕੀ ਪਤਾ ਹੋਣਾ ਹੈ? ਜਦੋਂ ਸਾਨੂੰ ਬੋਲਣਾ ਹੀ ਨਹੀਂ ਆਇਆ ਤੇ ਫਿਰ ਨਾ ਉਹਦੀਆਂ ਮਾਤਰਾਵਾਂ ਦੀ ਆਵਾਜ਼ ਦਾ ਪਤਾ ਹੈ, ਤੇ ਉਹਦਾ ਕੰਮ ਨਿਬੇੜ ਦਿੱਤਾ, ਤਾਂ ਖਾਲੀ, ਇਹਦਾ ਕੁਝ ਵੀ ਨਹੀਂ। ਜਿਹੜੀ ਸਾਡਾ ਇਹ ਖਦਸ਼ਾ ਹੈ ਸੰਸਾਰ ਦਾ, ਜਿਹੜੀ ਗੱਲ ਸਾਡੀ ਸਮਝ ਤੋਂ ਅੱਗੇ ਨਿਕਲ ਜਾਵੇ, ਸਮਝ ਵਿੱਚ ਨਾ ਆਵੇ, ਅਸੀਂ ਕਹਿੰਦੇ ਇਹ ਤਾਂ ਹੈ ਹੀ ਨਹੀਂ, ਉਹਨੂੰ ਮੁਕਾ ਹੀ ਦੇਨੇ। ਐਵੇਂ ਹੀ ਇਹਨਾਂ ਅੱਖਰਾਂ ਦਾ ਖਾਤਮਾ ਕੀਤਾ ਬਈ ਇਹ ਤਾਂ ਹੈ ਹੀ ਨਹੀਂ। ਜਿਹੜੇ ਅਜੋਕੇ ਪੜ੍ਹੇ ਲਿਖੇ ਬਹੁਤਾਤ ਅੰਦਰ ਨੌਜਵਾਨ ਪੀੜ੍ਹੀ ਨਾ, ਉਹਨਾਂ ਨੂੰ ਙੰਙੇ ਤੇ ਯਈਏ ਦਾ ਹੀ ਨਹੀਂ ਪਤਾ ਲੱਗਦਾ ਬਈ ਙੰਙਾ ਕਿਹੜਾ ਹੈ ਤੇ ਯਈਆਂ ਕਿਹੜਾ ਹੈ। ਇਹਨਾਂ ਦੇ ਬੋਲਣ ਉਚਾਰਨ ਦਾ ਹੀ ਨਹੀਂ ਪਤਾ। ਕਈ ਵਾਰ ਪੜ੍ਹਾਉਂਦਿਆਂ ਹੋਇਆਂ ਸੁਣੀਏ ਨਾ ਆਵਾਜ਼, ਹੋਰ ਹੀ ਕੁਝ ਆਵਾਜ਼ ਬੁਲਾਈ ਜਾਣਗੇ ਉਹਦੀ, ਕਿਉਂਕਿ ਨਾ ਪੜ੍ਹਾਇਆ ਗਿਆ, ਨਾ ਦਰਸਾਇਆ ਗਿਆ। ਮੇਰੇ ਵਾਹਿਗੁਰੂ ਨੇ ਸਤਿਕਾਰ ਕੀਤਾ ਇਹਨਾਂ ਅਕਸ਼ਰਾਂ ਦਾ ਵੀ। ਜੇ 35 ਅੱਖਰ ਕਹੇ ਤੇ ਪੂਰੇ ਦੇ ਪੂਰੇ ਸੁਭਾਈਮਾਨ ਕੀਤੇ। ਸੰਖੇਪ ਕਰਾਂ, ਇੱਥੇ ਙੰਙਾ ਅੱਖਰ ਇਸ ਸ਼ਬਦ ਅੰਦਰ ਵਰਤਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੰਗ, ਔਰ ਜਿਹਦਾ ਅਰਥ ਹੀ ਰੰਗ, ਪਰਮਾਤਮਾ ਦੇ ਨਾਮ ਦਾ ਰੰਗ, ਹਰ ਵਾਹਿਗੁਰੂ ਦਾ ਰੰਗ। ਵਾਹਿਗੁਰੂ ਦਾ ਰੰਗ ਕੀ ਹੈ? ਉਹਦੇ ਨਾਮ ਦਾ ਰੰਗ ਅੰਦਰ ਨੂੰ ਚੜ੍ਹ ਜਾਣਾ, ਤੇਰੇ ਅੰਦਰ ਉਹਦੇ ਨਾਮ ਦਾ ਪ੍ਰੇਮ ਰੰਗ ਕਹੀਏ, ਪ੍ਰੇਮ ਉਤਪੰਨ ਹੋਣਾ। ਪ੍ਰੇਮ ਕੀ ਹੈ? ਮੈਂ ਆਪਣੇ ਅੰਦਰੋਂ ਮਰ ਜਾਣੀ ਤੇ ਤੂੰ ਨੇ ਉੱਭਰ ਆਉਣਾ, ਪਰਮਾਤਮਾ ਦੇ ਨਾਮ ਨੇ ਹਿਰਦੇ ਵਿੱਚੋਂ ਉੱਭਰ ਆਉਣਾ, ਪਰਮਾਤਮਾ ਨੂੰ ਉਭਾਰਨਾ। ਕਹਿੰਦੇ ਹਰ ਰੰਗ ਮਜੀਠੈ ਰੰਗ, ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਨਾ, ਉਹਨੂੰ ਸੰਸਾਰ ਦੇ ਰੰਗਾਂ ਦੇ ਨਾਲ ਤਸ਼ਬੀਹ ਨਾ ਦੇਵੀਂ ਕਿ ਬਹੁਤ ਹੈ ਜੀ, ਇਹ ਫਲਾਨੇ ਵਰਗਾ ਹੈ। ਨਹੀਂ, ਉਹ ਕੁਝ ਸਮੇਂ ਲਈ ਆ ਤੇ ਮੌਸਮੀ ਰੰਗਾਂ ਨੇ ਬਿਖਰ ਜਾਣਾ, ਬਿਨਸ ਜਾਣਾ ਹੈ। ਕਹਿਣ ਲੱਗੇ ਮਜੀਠੀ ਦਾ ਪੱਕਾ ਰੰਗ ਹੈ। ਮਜੀਠੀ ਦੀ ਇੱਕ ਵੇਲ ਆ ਤੇ ਉਸ ਨੂੰ ਤੋੜ ਕੇ, ਕੁਝ ਕੁੱਟ ਕੇ ਪਾਣੀ ਵਿੱਚ ਉਬਾਲਦੇ ਤੇ ਉਹਦਾ ਰੰਗ ਉਤਰ ਜਾਂਦਾ ਹੈ। ਫਿਰ ਉਹਨੂੰ ਕਾੜ੍ਹ ਕਾੜ੍ਹ ਕੇ ਜਦੋਂ ਚੜ੍ਹਾਉਂਦੇ, ਉਹ ਪਰਤ ਕੇ ਪੱਕਾ ਰੰਗ ਉਤਰਦਾ ਨਹੀਂ। ਨਹੀਂ ਤੇ ਗੁਰਮੁਖੋ, ਕੱਚੇ ਰੰਗ ਜਿੰਨੇ ਆ, ਉਹ ਤੁਸੀਂ ਲੈ ਆਓਗੇ, ਬੜੇ ਭੜਕੀਲੇ, ਬੜੇ ਚਮਕੀਲੇ ਦਿਸਣਗੇ, ਤੇ ਜਦੋਂ ਲਿਆਓਗੇ, ਉਹ ਪਰਤ ਕੇ ਮੱਥੇ ਨੂੰ ਹੱਥ ਮਾਰਨਾ ਪੈਂਦਾ, ਕੀ ਹੋ ਗਿਆ? ਦਸਤਾਰ ਲੈ ਆਓ ਤੇ ਉਹ ਦਸਤਾਰ ਵੀ ਕਰਦੀ ਏ ਐਸਾ। ਉਹ ਕਦੇ ਗਰਦਨ ਨੂੰ ਰੰਗ, ਮੈਂ ਵੀ ਇੱਕ ਲੈ ਆਇਆ ਸੀ, ਦੇਖ ਕੇ ਬੜਾ ਸੁੰਦਰ ਨੀਲਾ ਗੂੜ੍ਹਾ ਰੰਗ, ਤੇ ਜਦੋਂ ਮੈਂ ਲਿਆ ਕੇ ਬੱਧੀ ਤੇ ਪਹਿਲਾਂ ਤਾਂ ਪਾਣੀ 'ਚ ਰੰਗ ਉਤਰਿਆ, ਮੁੜ ਕੇ ਉਹ ਜਦੋਂ ਮੈਂ ਸਜਾਇਆ ਕਰਾਂ, ਉਹ ਮੇਰੀ ਗਰਦਨ ਨੀਲੀ ਨੀਲੀ ਕਰ ਦਿਆ ਕਰੇ। ਮੈਂ ਕਿਹਾ ਮਹਾਰਾਜ ਨੇ ਵਾਕਿਆ ਹੀ ਕਿਹਾ ਵੀ ਕੱਚਾ ਰੰਗ ਇਹ ਕੱਚਾ ਹੈ, ਉਤਰਦਾ ਹੈ। ਔਰ ਉਹ ਤੋਂ ਖਹਿੜਾ ਛੁਡਾਇਆ ਮਹਾਰਾਜ ਨੇ, ਤਾਂ ਹੀ ਬਚਨ ਕਹੇ, ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ, ਇਹ ਕੱਚੇ ਰੰਗ ਦੀ ਤਰ੍ਹਾਂ ਉਤਰਦੇ ਰਹਿੰਦੇ, ਉਤਰਾਓ ਚੜ੍ਹਾਓ ਵਿੱਚ। ਜਿਵੇਂ ਕੱਚਾ ਰੰਗ ਵਸਤਰ ਨੂੰ ਖਰਾਬ, ਸਿਰ ਤੇ ਸਜਾਇਆ ਤੇ ਦੂਜਿਆਂ ਨੂੰ ਖਰਾਬ ਕਰਦਾ ਤੇ ਦੂਰ ਹੁੰਦਾ ਹੈ, ਉਤਰ ਜਾਂਦਾ ਹੈ। ਅੱਜ ਜਿਨ੍ਹਾਂ ਦਾ ਤੇਰੇ ਨਾਲ ਕੱਚਿਆਂ ਪਿੱਲਿਆਂ ਦਾ ਪ੍ਰੇਮ ਹੈ, ਔਰ ਜਿੰਨਾ ਚਿਰ ਤੇਰੇ ਕੋਲ ਖਾਣ ਨੂੰ, ਪਹਿਨਣ ਨੂੰ ਤੇਰੇ ਨੇੜੇ ਆਉਂਦੇ ਨੇ, ਜਿੱਦਣ ਕੁਝ ਨਾ ਹੋਇਆ ਦੂਰ ਚਲੇ ਜਾਣਗੇ। ਮਹਾਰਾਜ ਵੀ ਬਾਣੀ ਅੰਦਰ ਸਾਹਿਬ ਪਾਤਸ਼ਾਹ ਬਚਨ ਕਰਦੇ ਨੇ, ਜਿਚਰ ਦਿਚੈ ਪਹਿਨਣ ਖਾਵਣੇ, ਤਿਚਰ ਰੱਖਣ ਗੰਢ, ਜਿਸ ਦਿਨ ਕਿਛ ਨਾ ਹੋਵਈ, ਤਿਤ ਦਿਨ ਬੋਲਣ ਗੰਧ। ਜਿਹੜੇ ਬੰਦੇ ਦੀ ਉਸਤਤੀ ਕਰ ਰਹੇ ਹੁੰਦੇ ਆ ਨਾ, ਮੇਰਾ ਮਿੱਤਰ, ਮੇਰਾ ਰਿਸ਼ਤੇਦਾਰ, ਮੇਰਾ ਭੈਣ ਭਾਈ, ਤੇ ਜਿੱਦਣ ਉਹਨਾਂ ਦੇ ਮੂੰਹ 'ਚ ਕੁਝ ਪਾਉਣਾ ਬੰਦ ਕਰ ਦਿਓ, ਦੇਣਾ ਕੁਝ ਬੰਦ ਕਰ ਦਿਓ, ਉਸੇ ਦੀ ਨਿੰਦਿਆ ਤੇ ਉਤਰ ਆਉਣਗੇ। ਉਹਦੇ ਲਈ ਬਦਸਲੂਕੀ ਔਰ ਫਿੱਕੇ ਅਣਥਾ ਬੋਲ ਬੋਲਣੇ ਆਰੰਭ ਕਰ ਦੇਣਗੇ। ਮਹਾਰਾਜ ਨੇ ਤਾਂ ਹੀ ਬਚਨ ਕਹੇ, ਕਹਿੰਦੇ ਕੱਚੇ ਲੋਕ ਨੇ ਤੇ ਕੱਚਾ ਕਦੇ ਪਾਰ ਨਹੀਂ ਜੇ ਲਾਉਂਦਾ, ਵਿਚਾਲੇ ਡੋਬ ਦਿੰਦਾ ਹੈ। ਇਸ ਕਰਕੇ ਕੱਚੜਿਆਂ ਸਿਉ ਤੋੜ, ਜਿਹੜੇ ਕੱਚੇ ਪ੍ਰੇਮ ਵਾਲੇ ਨਾ, ਕੱਚੇ ਪ੍ਰੇਮ ਨੇ, ਕੱਚੇ ਨੇ, ਉਹਨਾਂ ਨਾਲੋਂ ਸਨੇਹ ਤੋੜ ਔਰ ਪਰਮਾਤਮਾ ਨਾਲ ਜੋੜ। ਢੂੰਡ ਲੱਭ ਸੱਜਣ ਮਿੱਤਰ, ਸੱਜਣ ਸੰਤ ਪੱਕਿਆ, ਜਿਨ੍ਹਾਂ ਦਾ ਸੰਸਾਰੀ ਕਾਮਨਾਵਾਂ, ਵਾਸ਼ਨਾਵਾਂ, ਬਿਰਤੀਆਂ, ਫੁਰਨਿਆਂ, ਸਵੈ ਪ੍ਰਯੋਜਨ ਦਾ ਅੰਤ ਹੋ ਗਿਆ, ਚਿੱਤ ਵਿੱਚ ਸੱਤ ਪ੍ਰਗਟਿਆ ਨਾ, ਉਹਨਾਂ ਨੂੰ ਢੂੰਡ ਸੱਜਣ ਸੰਤ ਪੱਕਿਆ। ਕੱਚੇ ਜਿਹੜੇ ਨੇ ਓਏ ਜੀਵੰਦੇ ਵਿਛੜੇ, ਉਹ ਜਿਉਂਦਿਆਂ ਸਾਥ ਛੱਡ ਜਾਂਦੇ ਨੇ। ਪੱਕੇ ਜਿਹੜੇ ਉਹ ਮੋਇਆਂ ਨਾ ਜਾਈ ਛੋੜ, ਉਹ ਮਰਨ ਪਰਯੰਤ ਵੀ ਤੇਰਾ ਸਾਥ ਨਹੀਂ ਛੱਡਦੇ, ਉਹ ਨਾਲ ਜਾਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦਾ ਨਾਮ, ਗੁਰੂ ਦਾ ਸੰਗ, ਮਜੀਠੀ ਦਾ ਰੰਗ ਹੀ ਪੱਕਾ, ਤੇ ਕੱਚਾ ਰੰਗ ਆ ਕਸੁੰਬੇ ਦਾ, ਉਹ ਉਤਰ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੱਕਾ ਰੰਗ ਹੀ ਨਾਮ ਦਾ, ਪ੍ਰਭੂ ਦਾ, ਉਹਦੇ ਨਾਲ ਜੁੜ। ਉਹਨੂੰ ਸਾਹਿਬ ਨੇ ਬਚਨ ਕੀਤੇ, ਕਹਿੰਦੇ ਨਾਨਕ ਪਾਹੈ ਬਾਹਰਾ ਕੋਰੈ ਰੰਗ ਨਾ ਸੋਏ। ਕਹਿੰਦੇ ਪਾ ਦਿੰਦੇ ਨੇ, ਕੋਰਾ ਕੱਪੜਾ ਹੋਵੇ ਨਾ ਤੇ ਉਹਨੂੰ ਫਰਕੜੀ ਆਦਿ ਚ ਪਾ ਕੇ ਜਾਂ ਭਾਫ ਦੇ ਕੇ ਲਲਾਰੀ ਰੰਗਣ ਵਾਲੇ ਪੱਕਾ ਰੰਗ ਚੜਾਉਣ ਲਈ ਉਹਨੂੰ ਪਹਿਲਾਂ ਪਾਹ ਦਿੰਦੇ, ਫਿਰ ਪੱਕੇ ਰੰਗ ਵਿੱਚ ਪਾ ਦਿੰਦੇ ਨੇ। ਔਰ ਉਹਦੀ ਜਿਹੜੀ ਮੈਲ ਹੁੰਦੀ ਉਹਨੂੰ ਉਤਾਰ ਕੇ ਪਰੇ ਕਰਕੇ, ਔਰ ਉਹਦੇ ਤੰਦਾਂ ਦੇ ਵਿੱਚ ਜਿਹੜੀ ਜਰਰੇ ਜਰਰੇ ਵਿੱਚ ਔਰ ਐਨ ਘਰ ਕਰ ਗਈ, ਉਹਨੂੰ ਉਤਾਰ ਕੇ ਭਾਫ ਦੇ ਕੇ ਪਾਣੀ ਦੇ ਵਿੱਚ ਉਬਾਲ ਕੇ ਔਰ ਉਹਨੂੰ ਉਤਾਰ ਕੇ ਫਿਰ ਪੱਕਾ ਰੰਗ ਏ। ਗੁਰੂ ਕੋਲ ਆ, ਜਿਹੜੀ ਤੇਰੀ ਨਸ ਨਸ ਵਿੱਚ ਕਚਿਆਈ ਵਸ ਗਈ ਆ ਨਾ, ਬੁਰਿਆਈ ਵਸ ਗਈ ਆ, ਮੇਰਾ ਗੁਰੂ ਉਹਨੂੰ ਉਤਾਰ ਕੇ ਤੇਰੇ ਅੰਦਰ ਨੂੰ ਪਹਿਲਾਂ ਸਾਫ਼ ਸੁਥਰਾ ਕਰਕੇ ਐਨ ਪਵਿੱਤਰ ਕਰਕੇ ਫਿਰ ਇਹਨੂੰ ਪਾ ਦੇ ਕੇ ਫਿਰ ਨਾਮ ਦਾ ਰੰਗ, ਪ੍ਰੇਮ ਦਾ ਰੰਗ ਅੰਦਰ ਚੜਾ ਦਿੰਦਾ ਆ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਨਹੀਂ ਤੇ ਕੱਚਾ ਰੰਗ ਕੁਸੁੰਬ ਕਾ ਥੋੜੜਿਆ ਦਿਨ ਚਾਰ ਜੀਓ।
ਕੁਸੁੰਬੇ ਦਾ ਰੰਗ ਔਰ ਦੇਖਣ ਨੂੰ ਬੜਾ ਚਮਕੀਲਾ ਭੜਕੀਲਾ ਹੁੰਦਾ ਹੈ, ਪਰ ਉਹ ਚਾਰ ਕੁ ਦਿਨਾਂ ਦਾ ਹੀ ਹੁੰਦਾ ਹੈ, ਛੇਤੀ ਨਾਲ ਹੀ ਉਤਰ ਜਾਂਦਾ ਹੈ, ਫਿਰ ਉਹ ਕਿਸੇ ਕੰਮ ਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਉਹ ਸੰਸਾਰ ਵਿੱਚ ਆਇਆ ਹੈ, ਉਹ ਮਾਲਕ ਨਾਲ ਜੁੜ ਤੇ ਕੱਚੇ ਦਾ ਸਾਥ ਨਾ ਲਈਂ। ਜੇ ਕੱਚੇ ਦਾ ਸਾਥ ਲੈ ਲਿਆ ਨਾ ਤੇ ਡੁੱਬ ਜਾਵੇਂਗਾ। ਉਹਨੂੰ ਸਾਹਿਬ ਨੇ ਬਾਣੀ ਅੰਦਰ ਕਿਹਾ ਸੀ, ਹੱਥ ਨਾ ਲਾਈ ਕੁਸੁੰਬੜੈ, ਜਲ ਜਾਸੀ ਢੋਲਾ। ਕੁਸੁੰਬਾ ਕੱਚਾ ਜਿਹੜਾ ਹੈ ਨਾ, ਉਹਦੇ ਨਾਲ ਹੱਥ ਕੀ ਹੈ, ਬਾਹਰ ਦਾ ਨਹੀਂ, ਮਨ ਟੱਚ ਨਾ ਕਰੀਂ, ਮਨ ਦੀ ਛੂਹ ਨਾ ਲਾਈਂ, ਉਹਦੇ ਨਾਲ ਮਨ ਕਰਕੇ ਸਨੇਹ ਨਾ ਲਾ ਲਈਂ। ਉਹ ਅੱਜ ਵੀ ਨਹੀਂ ਹੋ ਤੇ ਕੱਲ੍ਹ ਵੀ ਨਹੀਂ ਹੋ, ਉਹਨੇ ਆਪ ਵੀ ਨਸ਼ਟ ਹੋ ਜਾਣਾ ਹੈ ਤੇ ਤੈਨੂੰ ਵੀ ਨਸ਼ਟ ਕਰ ਦੇਣਾ ਹੈ। ਇਸ ਕਰਕੇ ਪੱਕੇ ਨਾਲ ਜੋੜ। ਮਜੀਠ ਦਾ ਗੂੜ੍ਹਾ ਰੰਗ ਏ, ਅੰਦਰ ਦਾ ਰਸ ਦੇਵੇਗਾ। ਤੇਰਾ ਏਕੋ ਨਾਮ ਮਜੀਠੜਾ, ਇਹ ਨਹੀਂ ਕਿ ਉਹ ਬਾਹਰ ਦੀ ਮਜੀਠ ਜਿਹੜਾ ਹੈ ਉਹਦੀ ਵੇਲ ਲੈ ਕੇ ਤੇ ਅਸੀਂ ਤਨ ਤੇ ਉੱਪਰ ਪਾਣੀ ਪਾਈ ਜਾਈਏ। ਕਿਹੜਾ ਮਜੀਠ ਲੈਣਾ ਹੈ? ਮਹਾਰਾਜ ਕਹਿੰਦੇ ਆ, ਇਹ ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਮਹਾਰਾਜ ਪਿਆਰੇ ਵਾਹਿਗੁਰੂ ਜੀ, ਤੇਰੇ ਨਾਮ ਦਾ ਰੰਗ ਆ, ਮੇਰਾ ਜੀਵਨ ਦਾ ਜਿਹੜਾ ਚੋਲਾ ਹੈ ਨਾ, ਇਹ ਰੰਗਿਆ ਜਾਵੇ, ਇਹ ਐਨ ਤੇਰੇ ਨਾਮ ਰੰਗ ਵਿੱਚ ਰੰਗਿਆ ਜਾਵੇ। ਤੇ ਮਾਲਕ ਫਿਰ ਕੋਲ ਵਸਦਾ ਹੈ ਜਿਨ੍ਹਾਂ ਦਾ ਮਨ ਦਾ ਚੋਲਾ ਤੇਰੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ ਨਾ, ਮੇਰੇ ਦਾਤਿਆ, ਉਹਨਾਂ ਦੇ ਕੋਲ ਤੂੰ ਹੁੰਨਾ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕਿਹੜੇ ਨਾਮ ਰੰਗ ਨਾਲ, ਬਾਹਰੀ ਨਹੀਂ ਕਿ ਲਾਲ ਰੰਗ ਦੇ ਚੋਲੇ ਪਹਿਨ ਲਓ ਜੀ ਕਿ ਰੱਬ ਇਹਨਾਂ ਦੇ ਕੋਲ ਹੈ, ਨਹੀਂ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ, ਨਾਨਕ ਕੀ ਅਰਦਾਸ। ਮਹਾਰਾਜ ਸਾਹਿਬ ਕਹਿੰਦੇ, ਦਾਤਾ, ਜਿਨ੍ਹਾਂ ਦਾ ਜੀਵਨ ਦਾ ਚੋਲਾ ਤੇਰੇ ਨਾਮ ਰੰਗ ਵਿੱਚ ਰਤਾ ਗਿਆ ਹੈ ਨਾ, ਉਹਨਾਂ ਦੇ ਕੋਲ ਤੂੰ ਵਸਦਾ ਆ। ਮਹਾਰਾਜ ਸਾਹਿਬ ਕਹਿੰਦੇ, ਜੇ ਕਾਇਆ ਨੂੰ ਔਰ ਰੰਗਣਾ ਈ ਤੇ ਵਾਹਿਗੁਰੂ ਦੇ ਨਾਮ ਵਿੱਚ ਰੰਗ। ਕਾਇਆ ਰੰਗਣ ਜੇਥੀਏ ਪਿਆਰੇ, ਕਾਇਆ ਸਰੀਰ ਨੂੰ ਰੰਗਣ, ਮੱਟੀ ਬਣਾ ਮੱਟੀ, ਔਰ ਜਾਂ ਉਹ ਭਾਂਡਾ ਜਿਹਦੇ ਵਿੱਚ ਰੰਗ ਘੋਲਿਆ ਜਾਂਦਾ ਹੈ। ਭਾਂਡਾ ਬਾਹਰੋਂ ਆ, ਰੰਗ ਉਹਦੇ ਅੰਦਰ ਏ। ਸਰੀਰ ਕਾਇਆ ਬਾਹਰ ਆ ਨਾ ਦਿਸਦੀ, ਤੇ ਰੰਗ ਨਾਮ ਇਹਦੇ ਅੰਦਰ ਘੋਲਣਾ ਆ। ਕਾਇਆ ਰੰਗਣ ਜੇਥੀਏ ਪਿਆਰੇ, ਵੀ ਇਹਦੇ ਵਿੱਚ ਕੀ ਪਾਈਏ?